ਹੋਇਆ ਨਹੀਂ ਹਲੇ।
ਚੱਲੀ ਜਾਂਦਾ।
ਆਵੇ ਲੋਕ ਕਹੀ ਜਾਂਦੇ, ਪਤਾ ਨਹੀਂ ਤਾਂ ਹੀ ਆਵੇ ਆਏ ਜੇ ਕਹਿਣ ਲੱਗ ਜਾਂਦੇ, ਪਤਾ ਨਹੀਂ ਕੀ ਚੱਕਰ। ਚੱਲ ਪਿਆ, ਚੱਲ ਚੱਲ ਚੱਲ।
ਹੈ।
ਚੱਲ ਪਿਆ, ਸਹੀ ਆ, ਹੁਣ ਜਮਾ ਸਹੀ ਆ। ਆਈਂ ਰੱਖ ਲੈ। ਉਹ ਆ ਵੀ ਲੈ। ਟਰੈਕਟਰ ਦੇ ਹਿਸਾਬ ਨਾਲ ਵੇਖ ਇੱਕ ਵਾਰੀ, ਟਰੈਕਟਰ ਦੇ ਹਿਸਾਬ ਨਾਲ ਉਹ ਟਰੈਕਟਰ ਵੇਖ।
ਆਈਂ ਕਰਨਾ ਪੈਣਾ।
ਪਰ ਰਹਿਣ ਦੇ, ਲੋਕ ਵਾਲਾ ਖੁੱਲੀ।
ਚੱਲੀ ਜਾਂਦਾ ਨਾ?
ਹਾਂ।
ਵਾਹ, ਸਹੀ ਹੈ ਨਾ? ਹੁਣ ਵੇਖੀ। ਚੱਲਦਾ ਨਾ? ਹੈ?
ਹਾਂ।
ਸਹੀ ਹੈ ਨਾ? ਇਹਦਾ ਟਾਈਟਲ ਲੈ ਦੇ ਦੇ, ਨਗਰ ਕੀਰਤਨ।
ਲੈ।
ਓ ਯਾਰ, ਆ ਕੀ ਬਈ ਯਾਰ?
ਓਏ, ਇੱਧਰ ਆ ਗਈ।
ਓ ਜਾ ਯਾਰ ਬਾਈ। ਚਲੋ ਕੋਈ ਨਾ, 2 ਮਿੰਟ ਦੀ ਮਸ਼ਹੂਰੀ ਹੈ।
ਫਤਿਹ ਬੁਲਾਓ, ਫਤਿਹ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਤੁਸੀਂ ਦੇਖ ਰਹੇ ਹੋ ਪਿੰਡ ਚੰਦ ਨਵਾਂ ਦੇ ਵਿੱਚ ਪਹੁੰਚ ਰਿਹਾ ਗੁਰਦੁਆਰਾ ਖੁਮਾਣੀਸਰ ਸਾਹਿਬ ਚੰਦ ਪੁਰਾਣਾ ਤੋਂ ਨਗਰ ਕੀਰਤਨ। ਇੱਥੇ ਦੂਜਾ ਪੜਾਅ ਲੱਗ ਰਿਹਾ ਤੇ ਸੰਗਤਾਂ ਪਿੰਡ ਦੀਆਂ ਵੀ ਪਹੁੰਚ ਚੁੱਕੀਆਂ ਤੇ ਨਗਰ ਕੀਰਤਨ ਵੀ ਪਹੁੰਚ ਰਿਹਾ। ਹਾਂਜੀ, ਸੰਗਤਾਂ ਦਿਖਾ ਦਿਓ ਇੱਕ ਵਾਰੀ। ਉਹ ਵੀ ਚੱਲੇ ਸੀ।
ਫਤਿਹ ਬੁਲਾਓ, ਫਤਿਹ। ਫੇਰ ਇੱਕ ਵਾਰੀ।
ਆਏ ਕਹੇ, ਤੁਸੀਂ ਦੇਖ ਰਹੇ ਹੋ PB29 live. ਇੱਧਰ ਦੀ ਆਊਗਾ, ਇੱਧਰ ਦੀ ਆਊਗਾ।
ਇੱਧਰ ਦੀ ਆਉਣਾ, ਇੱਧਰ ਹੀ ਆ ਰਿਹਾ ਮੈਂ।
ਓਏ ਮੋਟਰਸਾਈਕਲ ਹੀ ਆ।
ਫਤਿਹ ਬੁਲਾਓ ਵੀਰੇ, ਫਤਿਹ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਹਦਾ ਨਗਰ ਕੀਰਤਨ ਆਇਆ ਵੀ ਦੱਸ ਦੇ, ਬੋਲ ਕੇ ਦੱਸੀ ਦਾ ਸਾਰਾ ਕੁਝ।
ਹਾਂ, ਨਗਰ ਕੀਰਤਨ ਬਾਰੇ ਦੱਸ ਦਿਓ।
ਲੈ ਜੀ, ਪਹਿਲੇ ਗਾਲੀ ਦੀ ਪਿਛਲੀ ਨਾ। ਹਾਂ ਬਾਬਾ ਕਿੱਥੇ ਆ ਗਿਆ?
ਹਾਂਜੀ, ਹਾਂ ਮਨ
ਇੱਧਰ ਬਾਈ, ਇੱਧਰ ਬਾਬਾ ਆ ਇੱਧਰ ਐ ਕਰ।
ਫਤਿਹ। ਹਾਂ, ਫਤਿਹ ਬੁਲਾ ਦਿਓ।
ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਫਾਇਦਾ ਕਿ ਲਾ ਦੋ ਨਾ ਬੋਲ ਬੱਲੇ ਬੜੀ ਬਾਤ ਕੀਤੀ ਗਰੀਬਾਂ
ਆਪ ਦ੍ਰਿਸ਼ ਉੱਤੋਂ ਦਿਖਾਉਂਦੇ ਆ।
ਨਹੀਂ।
ਤੁਸੀਂ ਇਸ ਸਮੇਂ ਤੱਕ ਰਹੇ ਹੋ ਨਗਰ ਕੀਰਤਨ ਗੁਰਦੁਆਰਾ ਖਮਾਣੀਸਰ ਚੰਦ ਪੁਰਾਣੇ ਤੋਂ, ਜੋ ਇਸ ਸਮੇਂ ਪਿੰਡ ਚੰਦਨਵਾ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੇ ਕੋਲੇ ਪੜਾਅ ਫੜੇ ਦੇ ਵਿੱਚ ਪਹੁੰਚਣ ਆ ਰਿਹਾ ਵਾ। ਤੇ ਸੰਗਤਾਂ ਦਾ ਵਿਸ਼ਾਲ ਇਕੱਠ।
ਮਾਰ ਪਾਉਣੀ ਢਾਈ ਵਜੇ ਮੇਰੇ ਨਾਲ ਧੱਕਾ ਬਹੁਤ ਕੀਤਾ ਨੇ, ਇਹਦੇ ਕਰਕੇ ਮੈਂ ਦੁਖੀ ਆ। ਮੈਂ ਕਰਜ਼ਾਈ ਵੀ ਕੀਤੇ ਵੇ ਆ ਮੈਂ ਬੰਦੇ ਦੇ ਵੀ,
ਤੇ ਸੰਗਤਾਂ ਨੇ
ਉਹ ਵੀ ਬੰਦੇ ਨੇ ਕਰਜ਼ਾਈ ਵੀ ਕੀਤੀ।
ਝਾੜੂ ਦੀ ਸੇਵਾ ਕਰਦੇ ਹੋਏ ਸੰਗਤਾਂ ਬੀਬੀਆਂ ਝਾੜੂ ਦੀ ਸੇਵਾ ਵੀ ਕਰਦੇ ਆ।
ਛੱਡ ਪਰਾਂ।
ਨਗਰ ਕੀਰਤਨ ਦੇ ਵਿੱਚ ਘੋੜਾ ਨੂੰ ਸਜਾਇਆ ਗਿਆ।
ਉਹ ਬਾਈ ਨੂੰ ਪਹਿਲਾਂ ਧੋਣ ਵਾਲਾ ਹੀ ਕਿਹੜਾ ਸਾਲਿਆ।
ਲਓ ਜੀ ਮੇਰੇ।
ਅਸੀਂ PB29 live ਦੇ ਨਾਲ ਨਵਾਂ ਚੈਨਲ ਖੜਾ ਕਰਨਾ ਚਾਹੁੰਦੇ ਹਾਂ।
ਉਹ ਵੇ ਬਾਈ ਕਹਿੰਦਾ
ਬਾਈ ਉਹ
ਅਸੀਂ PB 29.5 ਰੱਖਣਾ ਵਾ, ਅੱਧਾ ਉੱਤੇ ਰੱਖਣਾ ਇਹਨਾਂ ਨੂੰ।
ਤੂੰ ਕਰ ਦੇ 29 ਦੀ।
ਨਹੀਂ ਪਰ ਰੋਕਤਾ ਯਾਰ ਲਾਈ।
ਆਈ ਆ ਤੁਹਾਡੇ ਕੋਲ ਡਿਵਾਈਸ ਹੀ ਨਹੀਂ।
ਡਿਵਾਈਸਾਂ ਦਾ ਫੁੱਲ ਆ, ਇਹ ਨਹੀਂ ਫੋਨ ਨਹੀਂ ਫੁੱਲ ਹੁੰਦਾ।
ਤੇ ਫਿਰ ਘਰ ਯਾਰ ਬਰਾਬਰ ਦਾ ਘਰ।
ਨਹੀਂ ਉਹ ਆ ਜਾਂਦੇ ਮਾੜਾ ਜਿਹਾ ਨਾ ਪਿੱਛੋਂ, ਨਗਰ ਕੀਰਤਨ ਨਹੀਂ ਆ ਰਿਹਾ। ਤੁਹਾਡੇ ਕੋਲੇ ਉਹ ਫੋਨ ਹੈ ਇੰਡੀਆ ਲਾਂਚ, ਮੇਰੇ ਕੋਲੇ ਉਹ ਜਿਹੜਾ ਇੰਡੀਆ ਲਾਂਚ ਨਹੀਂ ਹੋਇਆ।
ਠੀਕ।
ਤੁਸੀਂ ਨਾ ਬੋਲੋ, ਮੈਂ ਤੇ ਕਾਮੇਡੀ ਖੜਾ ਕਰ ਦੇਣਾ।
ਇਹ ਤਾਂ ਪੰਗਾ ਲੈਣਾ ਇਹਨਾਂ ਨੇ ਵੀਰੇ।
ਕਰੇ ਕਰੇ, ਅਸੀਂ ਤਾਂ ਕਹਿੰਦੇ ਵੀ ਖੜਾ ਹੋਵੇ ਇੱਕ ਅੱਧਾ ਤਾਂ।
ਅਸੀਂ 29.5 ਚਲਾਉਣਾ, ਇਹਨਾਂ ਨੇ 29 ਚਲਾਇਆ, ਅਸੀਂ 29.5।
29 ਦੀ ਕਰਦੇ।
ਇੱਕ ਨੰਬਰ ਉੱਤੇ ਹੀ ਰੱਖ।
ਹੋਰ।
ਇਹ ਕਰਨ ਲੱਗਾ ਕੱਲ੍ਹ ਨੂੰ ਗੁਲਾਟੀ ਨਾਲ ਗੱਲ।
ਹਾਂ,
ਕੈਮਰਾ ਵੱਡਾ ਹੀ ਲਿਆਉਣਾ ਹੈ, ਦੂਜਾ ਹੀ ਲਿਆਉਣਾ ਕੈਮਰਾ।
ਮੈਂ ਇੱਧਰ ਪਏ ਆ, ਫੜ ਲਾ ਕੋਈ ਨਾ ਕੋਈ।
ਨਹੀਂ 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 ਸਾਨੂੰ
ਉਹ ਸੇਵ ਕੋ ਜਾ ਪਰ ਕਈ ਲੈ ਗਿਆ ਓਏ,
ਕੈਮਰਾ ਲਿਆਉਣਾ, ਮੈਂ ਕਿਹਾ ਮਗਰ ਪਏ ਤਾਂ ਹੈ। ਓਏ, ਮੈਂ ਕਿਹਾ ਮਗਰ ਕੈਮਰੇ ਪਏ ਤਾਂ ਹੈ, ਕਹਿੰਦਾ ਕੈਮਰੇ ਲਿਆਉਣੇ, ਮੈਂ ਕਿਹਾ ਮੈਨੂੰ ਦੇ ਦੀ, ਮੈਂ ਕਿਹਾ ਮਾਮੇ ਦੇ।
ਜਾ ਜਲਦੀ ਚੱਕ ਲਿਆ, ਚੱਕ ਲਾ।
ਦੂਜਾ ਹੀ ਲਾਉਣਾ ਕੈਮਰਾ, ਦੂਜਾ
ਦੂਜਾ ਹੀ ਆ ਤੇਰਾ ਸਕੋਪ ਨਾਲੇ।
ਦੂਜਾ ਹੀ ਆ।
ਅਸੀਂ ਦੂਜਾ ਲਾਉਣਾ ਟਰੋਲੀ ਵਾਲੇ ਮੇਲੇ ਤੇ ਵੀਰੇ, ਉਹ ਨਹੀਂ ਲਾਉਣਾ।
ਲੈ
ਉਹ ਨਹੀਂ, ਮੁੰਡੇ ਨੇ ਵਰਤਿਆ ਲੱਗਦਾ ਕੈਮਰੇ ਨੂੰ ਵਾਹਵਾ ਹਿਸਾਬ ਜਿਹਾ ਤੇਰੇ ਮਗਰ ਵਰਤਿਆ ਇਹਨੇ ਹਨਾ, ਇਹਨੇ ਕੈਮਰਾ ਚਲਾਇਆ ਮੇਰੇ ਹਿਸਾਬ ਨਾਲ।
ਨਹੀਂ, ਮੇਰੇ ਕੋਲ ਤਾਂ ਆਪ ਹੈਗਾ। ਨਹੀਂ, ਮੇਰੇ ਕੋਲ ਆਪ ਹੈਗਾ।
ਇਹਨੂੰ ਲੱਤਾਂ ਲੁੱਤਾਂ ਬਾਰੇ ਸਾਰਾ ਪਤਾ ਇਹਨੂੰ ਕਿੰਨੇ ਆ। LIVE ਤੁਹਾਡਾ ਵੀਰੇ, ਸਾਡਾ ਸਾਡਾ ਤਾਂ ਬੰਦ ਹੈ।
ਟੇਡਾ ਕਰਾਉਣ ਨੂੰ ਬੇਬੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਤੁਸੀਂ ਪਿੰਡ ਦਾ ਕੰਮ ਕਰ ਰਹੇ, ਬਹੁਤ ਸੋਹਣਾ ਕੰਮ ਤੁਹਾਡਾ। ਉਹ ਆਪਣੇ ਲੰਗਰ ਕਿੱਥੇ ਆ?
ਆਵੇ ਆਉਂਦੇ, ਆਵੇ ਆਏ, ਸੇਵਾਦਾਰ ਆ ਚੁੱਕੇ ਨੇ।
ਉਹ ਆ ਗਏ ਚਾਹ ਪਾਣੀ ਵਾਲੇ ਵੀ।
ਮੈਂ ਜਾਵਾਂ ਫਿਰ, ਮੈਂ ਵੀ ਪੂਰਾ ਆਉਂਦਾ।
ਉਹ ਰੋਕ ਜੋ ਇਹਨਾਂ ਨੂੰ ਕਹਿ, ਹੋਰ ਨਾ ਹੋ ਰਹਿ ਜਾਣਾ ਆਪਣੇ ਬੈਠ ਹੀ ਜਾ ਕੇ। ਉਹ ਰੋਕ ਜਾ ਇਹਨੂੰ ਕਹਿ ਭਰਾਵਾ, ਉਹ ਵਰਤਾਉਣ ਲੱਗ ਗਏ।
ਹੋਰ ਕਰਕੇ ਰੁਕ ਜਾਓ ਹਜੇ ਤਾਂ।
ਉਹ ਕਿੱਧਰ ਗਿਆ? ਉਹ ਰੋਕ ਦੋ। ਇਹ ਕਿੱਧਰ ਨੂੰ? ਆਹ ਤਾਂ ਲੈਣ ਦੇ, ਇੱਥੇ ਲਾਉਣੇ ਆ 10 15। ਉਹ ਰਹਿਣ ਦੇ। ਇਹ ਕਿਨੇ ਚੱਕਦਾ?
ਉਹਨਾਂ ਨੇ ਚੱਕਤਾ, ਉਧਰ ਨੂੰ ਕਰਤਾ ਬੂਟੇ ਚ
ਉਹ ਯਾਰ ਉਹ ਆਪਣੀ ਸਿਰੇ ਹੀ ਆ ਕੰਮ।
ਉਹ ਰੁਕ ਜਾਂਦੇ।
ਚੱਲ ਵੀ ਗੱਡੀ ਤੋਰੋ।
ਕਿਹਨੂੰ ਯਾਰ,
ਓਏ, ਆਲੇ ਫੜ ਯਾਰ।
ਕਿਹਨੂੰ? ਨਹੀਂ ਨਹੀਂ, ਬਾਬੇ ਨਾਲ ਲੱਗਦੀ ਆ। ਕਿਵੇਂ ਸੇਵਾ ਉਹਨਾਂ ਦੇ ਲਾ ਦੇ। ਓਏ ਗੁਰਦੁਆਰੇ ਚਲੇ ਗਏ ਮੈਂ ਕਹਿੰਦਾ।
ਉਹ ਗੁਰਦਰ ਤੂੰ ਤਾਂ ਕਰ ਸੇਵਾ। ਉਹ ਹੁਣੇ
ਕੋਈ ਨਾ।
ਲਓ ਜੀ, ਨਗਰ ਕੀਰਤਨ ਆ ਰਿਹਾ ਵਾ। ਸੰਗਤਾਂ ਦਾ ਵਿਸ਼ਾਲ ਇਕੱਠ। ਹਾਂ।
ਤੁਸੀਂ ਦੇਖ ਰਹੇ ਹੋ PB29 live YouTube channel,
YouTube and Instagram channel.
ਹਾਂਜੀ, ਤੇ ਅੱਜ ਚੰਦ ਨਵਾਂ ਦੇ ਵਿੱਚ ਚੰਦ ਪੁਰਾਣੇ ਤੋਂ ਗੁਰਦੁਆਰਾ ਖਮਾਣੀਸਰ ਤੋਂ ਨਗਰ ਕੀਰਤਨ ਚੱਲਦਾ ਹੋਇਆ ਤੀਜੇ ਪੜਾਅ, ਦੂਜੇ ਪੜਾਅ ਤੇ ਪਹੁੰਚਿਆ।
ਹਾਂ, ਦੂਜਾ ਪੜਾਅ, ਠੀਕ।
ਦੂਜਾ ਪੜਾਅ। ਤੇ ਇੱਥੇ ਸੰਗਤ
ਤੀਜਾ ਪੜਾਅ ਬ్రో ਯਾਰ, ਕਿਉਂਕਿ ਪਹਿਲਾ ਚੰਦ ਪੁਰਾਣੇ ਹੋਊਗਾ, ਦੂਜਾ ਕੋਠੇ, ਤੀਜਾ ਇੱਥੇ ਹੋਊਗਾ।
ਤੀਜਾ ਪੜਾਅ ਚੱਲ,
ਦੂਜਾ ਕਿ ਤੀਜਾ ਪੜਾਅ। ਤੇ ਸੰਗਤਾਂ ਪਹੁੰਚੀਆਂ ਨੇ ਹਮ ਹਮ ਆ ਕੇ। ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਨੇ ਚਾਹ ਮੱਠੀਆਂ ਦੇ।
ਹਾਂਜੀ ਹਾਂਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੂਰੀ ਪਿੰਡ ਦੀ ਸੰਗਤ ਵੱਲੋਂ, ਸੰਗਤਾਂ ਦੇ ਬੈਠਣ ਦਾ ਅਰੇਂਜਮੈਂਟ ਤੇ ਸਹੀ ਆ। ਦੇਖੋ ਤੇ ਵਾਹਿਗੁਰੂ ਵਾਹਿਗੁਰੂ ਕਹੋ। ਅੱਗੇ ਟਰੈਕਟਰ ਆ ਗਏ ਨੇ।
ਆ ਨਗਰ ਕੀਰਤਨ ਆਈ।
ਹਾਂ,
ਫੁੱਟ
ਲੱਗਾ। ਛੇਵਾਂ ਨਗਰ ਕੀਰਤਨ ਗੁਰਦੁਆਰਾ ਖਮਾਣੀਸਰ ਤੋਂ ਦੇਖ ਰਹੇ ਹੋ ਤੁਸੀਂ।
ਅਸੀਂ ਸਮਾਂ ਚਾਹੁੰਦੇ ਇੱਕ ਬੰਦਾ ਵਿੱਚ ਭੁੱਲ ਗਿਆ।
ਇਹ ਤਾਂ ਇਦਾਂ ਤਾਂ ਵੱਜਿਆ ਰਹਿੰਦੇ ਨੇ।
ਹੋ ਗਿਆ।
ਬਾਬਾ ਜੀ ਪਹੁੰਚ ਚੁੱਕੇ ਹੋ।
ਥੱਲੇ ਆ ਜਾਓ, ਚਾਹ ਪਾਉਂਦਾ ਤਾਂ ਇੰਨੀ ਉੱਚੀ ਕਿਵੇਂ ਪਾਓਗੇ?
ਹੈ।
ਹਾਂ, ਸਹੀ ਗੱਲ। ਬੋਲੋ ਬੋਲੋ ਚਾਹ।
ਚਾਹ 'ਚ ਬਦਾਮ ਪਾਏ ਆ। ਵਾਹਿਗੁਰੂ। ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਕੀਤਾ ਜਾ ਰਿਹਾ।
ਇਹ ਆ ਕੌਣ ਆ? ਆ ਚਾਰ ਆ ਕਿਹੜੇ ਆ ਗਏ?
ਚਾਰ ਪਿਆਰੇ, ਉਹ ਪੰਜ ਪਿਆਰੇ ਉਹਦੇ ਫੇਰ ਚੱਲ ਕੋਈ ਕੋਈ ਸੰਗਤਾਂ ਦੀ ਵੈਸੇ।
ਵਾਹਿਗੁਰੂ ਰੂਪ ਕਹਿੰਦੇ ਵਾਹਿਗੁਰੂ ਅਕਾਲ ਜੀ।
ਵਾਹਿਗੁਰੂ। ਫਿਰ ਉੱਚਾ ਤਾਂ ਸਟਾਰਟ ਤਾਂ ਨਹੀਂ ਹੋ ਗਿਆ
ਓ ਯਾਰ ਚਾਹ ਫੜੇਗਾ ਮੱਥਾ ਟੇਕੇਂਗੇ।
ਬਾਈ? ਥੱਲੇ ਹੋਈ, ਥੱਲੇ ਲੱਗੇ ਯਾਰ।
ਉਹ ਵੀਡੀਓ ਦਿਖਾ ਰਹੇ ਕੋਈ ਨਾ।
ਓਏ ਅਰਸ਼ਾ ਫੜ ਯਾਰ, ਇਹ ਉਹਦੀ ਆ ਸੇਵਕ ਦੀ। ਜਾ ਯਾਰ।
ਸੰਗਤ ਰੋਟੀ। ਉਹ ਫੜ ਲੋ ਯਾਰ ਸੇਵਕਾ ਯਾਰ, ਉਹ ਸੇਵਕਾ ਫੜੀ ਯਾਰ।
ਓਏ ਤਿੰਨ ਦਿੱਤੇ ਯਾਰ ਬਾਬੇ ਨੂੰ।
ਉਹ ਯਾਰ ਸਵਾਦ ਹੀ ਨਹੀਂ ਆਉਂਦਾ। ਆ ਜਾ ਬੱਬੀ।
ਵਾਹਿਗੁਰੂ। ਗੁਰੂ ਘਰ ਦੇ ਸੇਵਾਦਾਰ ਵੱਲੋਂ ਗੁਪਤ ਸੇਵਾ ਕੀਰਤਨ ਦੇ ਸਤਿਕਾਰ ਵਜੋਂ ਪਹੁੰਚੀ ਹੈ। ਸਤਿਗੁਰੂ ਜੀ ਰਹਿਮਤਾਂ ਕਰਨ, ਅੰਗ ਸੰਗ ਸਹਾਈ ਹੋਵਣ। ਗੁਰੂ ਘਰ ਦੇ ਪ੍ਰੀਤਵਾਨ ਸਰਦਾਰ ਹਰਪ੍ਰੀਤ ਸਿੰਘ ਜੀ, ਜੋ ਸਾਬਕਾ ਸਰਪੰਚ ਸਾਹਿਬ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰਾ ਮਾਣ ਕੀਰਤਨ ਦੇ ਸਤਿਕਾਰ ਵਜੋਂ ਪਹੁੰਚਿਆ। ਸਰਦਾਰ ਹਰਪ੍ਰੀਤ ਸਿੰਘ ਜੀ ਬਰਾੜ, ਸਾਬਕਾ ਸਰਪੰਚ ਸਾਹਿਬ, ਉਹਨਾਂ ਦੇ ਵੱਲੋਂ ਬਹੁਤ ਸਾਰਾ ਮਾਣ ਕੀਰਤਨ ਦੇ ਸਤਿਕਾਰ ਵਜੋਂ ਪਹੁੰਚਿਆ। ਹੋਰ ਵੀਰਾਂ ਵੱਲੋਂ ਵੀ ਕੀਰਤਨ ਦੇ ਸਤਿਕਾਰ ਵਜੋਂ ਮਾਇਆ ਪਹੁੰਚੀ ਹੈ। ਸਤਿਗੁਰੂ ਜੀ ਰਹਿਮਤਾਂ ਕਰਨ, ਅੰਗ ਸੰਗ ਸਹਾਈ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ 15 ਕੁ ਮਿੰਟ ਵਾਸਤੇ ਭਾਈ ਗੁਰਭੇਜ ਸਿੰਘ ਜੀ ਦਾ ਟੱਟ ਜੱਥਾ ਸੰਗਤ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਰੋਪੇ ਪਾਉਣਗੇ ਦਿਖਾਉਣੇ।
ਕੋਈ ਨਾ, ਕੱਲ੍ਹ ਨੂੰ ਮੈਂ ਕਰੂੰਗਾ ਗੱਲ ਇਹਨਾਂ ਕਰਾਂਗੇ ਮੈਂ
ਸਰੋਪੇ
ਵੀਰ ਜੀ ਵੱਲੋਂ ਬਹੁਤ ਸਾਰਾ ਮਾਣ ਕੀਰਤਨ ਦੇ ਸਤਿਕਾਰ ਵਜੋਂ ਪਹੁੰਚਿਆ ਹੈ। ਸਤਿਗੁਰੂ ਦੀ ਕਿਰਪਾ ਕਰਨ, ਪਰਿਵਾਰ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ।
ਜੇਬ ਦੀ ਪਾਈ ਜਾਓ ਜੀ।
ਅੱਗੇ ਕਰ ਲਓ ਥੋੜ੍ਹਾ।
ਅੱਗੇ ਕਰ ਲਓ ਵੀਰੇ।
ਸਰਜੀਤ ਸਿੰਘ ਜੀ ਰੌਲੀ ਵਾਲੇ 1100 ਰੁਪਏ, ਭੈਣ ਵੀਰਪਾਲ ਕੌਰ ਜੀ ਯਾਦ ਵਿੱਚ 500 ਰੁਪਏ, ਭਰਾ ਜਤਿੰਦਰਪਾਲ ਸਿੰਘ ਵੱਲੋਂ 500 ਰੁਪਏ, ਮੁਖਰਾਜ ਸਿੰਘ 100 ਰੁਪਏ, ਕਾਕਾ ਵਰਕਸ਼ਾਪ ਵਾਲੇ 100 ਰੁਪਏ, ਲਵਪ੍ਰੀਤ ਸਿੰਘ 200 ਰੁਪਏ, ਜਗਰੂਪ ਸਿੰਘ 200 ਰੁਪਏ, ਜਰਨੈਲ ਸਿੰਘ 100 ਰੁਪਏ, ਪਿਆਰਾ ਸਿੰਘ 100 ਰੁਪਏ, ਸੁਖਚੈਨ ਸਿੰਘ 500 ਰੁਪਏ, ਕੁਲਦੀਪ ਸਿੰਘ 50 ਰੁਪਏ, ਜਗਦੀਪ ਸਿੰਘ 100 ਰੁਪਏ, ਸੁਖਪਾਲ ਸਿੰਘ 20 ਰੁਪਏ, ਗੁਰੂ ਸੇਵਾ 100 ਰੁਪਏ, ਜਤਿੰਦਰ ਕੌਰ 50 ਰੁਪਏ, ਬਿੰਦਰ ਸਿੰਘ 50 ਰੁਪਏ, ਹਾਕਮ ਸਿੰਘ ਚੌਕੀਦਾਰ 100 ਰੁਪਏ, ਗੁਪਤ ਸੇਵਾ 50 ਰੁਪਏ, ਸਤਨਾਮ ਸਿੰਘ 50 ਰੁਪਏ, ਕਾਕਾ ਰੋਹਿਤ 20 ਰੁਪਏ, ਕਾਕਾ ਸ਼ੰਕਰ 50 ਰੁਪਏ, ਸਰਦਾਰ ਬਿੱਕਰ ਸਿੰਘ ਮਿਸਤਰੀ 300 ਰੁਪਏ, ਗੁਪਤ ਸੇਵਾ 50 ਰੁਪਏ, ਤਰਸੇਮ ਸਿੰਘ ਠੇਕੇਦਾਰ 500 1000 ਰੁਪਏ, ਹੀਰਾ ਮੈਂਬਰ 500 ਰੁਪਏ, ਜੋਗਿੰਦਰ ਸਿੰਘ 100 ਰੁਪਏ, ਪ੍ਰੀਤਮ ਸਿੰਘ ਫੁੱਲੇ ਵਾਲਾ 200 ਰੁਪਏ, ਚੰਦ ਸਿੰਘ ਦਾਣਾ ਸਿੰਘ 100 ਰੁਪਏ, ਇਹਨਾਂ ਵੱਲੋਂ ਕਸ਼ਮੀਰ ਸਿੰਘ 100 ਰੁਪਏ, ਇਹਨਾਂ ਸੰਗਤਾਂ ਵੱਲੋਂ ਸੇਵਾ ਪਹੁੰਚੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਸੌ ਵਿਚਾਰਾਂ ਦੀ ਰਮਤਾ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਬਾਜਾਂ ਵਾਲੇ, ਤੱਜਾਂ ਵਾਲੇ, ਤਾਜਾਂ ਵਾਲੇ, ਮਿੱਠੀਆਂ ਆਵਾਜ਼ਾਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਸਤਿਗੁਰੂ ਜੀ ਇਸ ਜਗਤ ਦੇ ਵਿੱਚ ਆਏ ਤੇ ਇਸ ਜਗਤ ਦੇ ਵਿੱਚ ਆ ਕੇ ਸਤਿਗੁਰਾਂ ਨੇ ਵਾਹ ਪ੍ਰਗਟਿਓ ਮਰਦਾ ਰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਤਿਗੁਰੂ ਜੀ ਆਪੇ ਗੁਰੂ ਬਣੇ ਨੇ ਤੇ ਆਪੇ ਨਾਲ ਚੇਲੇ ਵੀ ਬਣੇ ਨੇ, ਨਹੀਂ ਤੇ।